ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ, ਸਾਡੇ ਨਾਲ ਵੀਨਾ ਗੋਇਲ ਮੈਮ ਮੌਜੂਦ ਨੇ ਔਰ ਬਹੁਤ ਹੀ ਅ, ਮਹੱਤਵਪੂਰਨ ਟੌਪਿਕ ਹੈ ਕਿ ਹੁਣ Australia ਦੇ ਵਿੱਚ ਵਿਦਿਆਰਥੀ ਵਿਦਿਆਰਥੀਆਂ ਦੀਆਂ Requirements ਕੀ ਰਹਿਣਗੀਆਂ। ਭਾਵੇਂ ਅਸੀਂ Level ਦੋ ਚ ਆ ਗਏ ਹਾਂ, ਪਰ Requirements ਕੀ ਰਹਿਣਗੀਆਂ, ਇਹਦੇ ਉੱਪਰ ਪੂਰੀ ਇਨਫੋਰਮੇਸ਼ਨ ਸਾਡੇ ਨਾਲ ਵੀਨਾ ਗੋਇਲ ਮੈਮ ਸ਼ੇਅਰ ਕਰਨਗੇ। ਵੀਨਾ ਮੈਮ, ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਸਾਂਝੀ ਕਰੋ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇਹ ਹੁਣ ਸਟੂਡੈਂਟ ਬਹੁਤ ਕਨਫਿਊਜ਼ ਹੋ ਚੁੱਕਿਆ ਹੈ। ਉਹਨਾਂ ਦੀ ਕਨਫਿਊਜ਼ਨ ਦੂਰ ਕਰਨ ਵਾਸਤੇ ਹੀ ਇਹ ਵੀਡੀਓ ਬੜੇ ਧਿਆਨ ਨਾਲ ਦੇਖਣ। ਦੇਖੋ, ਯੂਨੀਵਰਸਿਟੀਆਂ ਦੀ ਜਿਹੜੀ ਰਿਕੁਆਇਰਮੈਂਟ ਹੈ, ਪਹਿਲੇ ਅਕੈਡਮਿਕ ਹੈ, ਫਿਰ ਲੈਂਗੁਏਜ ਹੈ ਐਂਡ ਥਰਡ ਜਿਹੜੀ ਹੈ ਉਹਨਾਂ ਦੀ ਇਨਕਮ ਔਰ ਜਿਹੜੀ ਫਾਈਨੈਂਸ਼ੀਅਲ ਰਿਕੁਆਇਰਮੈਂਟ ਹੈ। ਤੇ ਯੂਨੀਵਰਸਿਟੀਆਂ ਕਿਧਰੇ ਆਪਣੇ ਆਪ ਨੂੰ ਬਿਲਕੁਲ ਵੀ ਕਿਸੇ ਵੀ ਰਿਸਕ 'ਚ ਨਹੀਂ ਪਾਉਣਗੀਆਂ। ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਸਾਡੇ ਕੋਲ ਕੋਈ ਬਿਲਕੁਲ ਹੀ ਹਲਕਾ ਬੱਚਾ ਹੈ। ਹਰ ਯੂਨੀਵਰਸਿਟੀ ਦੀ ਕੋਸ਼ਿਸ਼ ਹੁੰਦੀ ਕਿ ਸਾਡੇ ਕੋਲ ਵਧੀਆ ਤੋਂ ਵਧੀਆ ਬੱਚਾ ਹੈ, ਕਿਉਂਕਿ ਜਿੰਨਾ ਵਧੀਆ ਬੱਚਾ ਹੈ ਉਹ ਉਹਨਾਂ ਦੀ ਯੂਨੀਵਰਸਿਟੀ ਨੂੰ ਨੇਮ ਐਂਡ ਫੇਮ ਦਿੰਦਾ ਹੈ। ਤਾਂ ਹੀ ਉਹ ਸਕਾਲਰਸ਼ਿਪ, ਬਹੁਤ ਸਾਰੀ ਯੂਨੀਵਰਸਿਟੀਆਂ ਅੱਛੇ ਬੱਚਿਆਂ ਨੂੰ ਜਿਹੜੇ ਲਿਆਉਣ ਵਾਸਤੇ ਸਕਾਲਰਸ਼ਿਪ ਦਿੰਦੀਆਂ। ਜਦ ਤੁਸੀਂ ਦੇਖੋ ਬੱਚਾ ਬਹੁਤ ਇੰਟੈਲੀਜੈਂਟ ਹੈ ਔਰ ਫਾਈਨੈਂਸ਼ੀਅਲੀ ਅਫੋਰਡ ਨਹੀਂ ਕਰ ਸਕ ਰਿਹਾ, ਤੇ ਉਹਦੇ ਵਾਸਤੇ ਸਕਾਲਰਸ਼ਿਪ ਹੁੰਦੀ ਹੈ। That means ਕਿ ਇੰਟੈਲੀਜੈਂਟ ਬੱਚਾ ਪਹੁੰਚੇ। ਹੁਣ ਤੁਸੀਂ ਦੇਖੋ, ਈਜ਼ੀ ਕਰਨ ਦਾ ਮਤਲਬ ਇਹ ਨਹੀਂ ਕਿ ਉਹ ਕੁਆਲਿਟੀ ਦੇ ਨਾਲ ਕੰਪਰੋਮਾਈਜ਼ ਕਰਨਗੇ। ਪਰਸੈਂਟੇਜ ਵੀ ਉੱਦਾਂ ਹੀ ਰਹਿਣੀ ਹੈ, ਲੈਂਗੁਏਜ ਵੀ ਉੱਦਾਂ ਹੀ ਰਹਿਣੀ ਹੈ ਮੈਕਸਿਮਮ ਯੂਨੀਵਰਸਿਟੀਆਂ ਦੀ। ਕੁਝ ਦੇ ਵਿੱਚ ਹੋ ਸਕਦਾ ਕਿ ਉਹ ਐਮ ਓ ਆਈ ਤੇ ਲੈ ਲੈਣ। ਐਮ ਓ ਆਈ ਤੇ ਜੇ ਲੈਣਗੇ ਤੇ ਅੱਛਾ ਬੱਚਾ ਲੈਣਗੇ ਕਿ ਜਿਹੜੇ ਆਲਰੇਡੀ ਬੱਚੇ ਅੱਛੇ C B S E, I C S E board ਤੋਂ ਪੜ੍ਹੇ ਹੋਏ ਹੈ ਔਰ ਜਿਨ੍ਹਾਂ ਦਾ ਜਿਹੜਾ ਲੈਵਲ ਆਫ ਇੰਗਲਿਸ਼ ਹੀ ਬਹੁਤ ਅੱਛਾ ਹੈ, ਹੋ ਸਕਦਾ ਉਹਨਾਂ ਦਾ ਇੰਟਰਵਿਊ ਬੇਸ ਉਹ ਜਿਹੜਾ ਐਮ ਓ ਆਈ ਤੇ ਉਹਨਾਂ ਨੂੰ ਐਕਸੈਪਟ ਕਰ ਲੈਣ, ਬਟ ਲੈਂਗੁਏਜ ਦੇ ਨਾਲ ਉਹ ਕੰਪਰੋਮਾਈਜ਼ ਨਹੀਂ ਕਰ ਰਹੇ। ਜ਼ਿਆਦਾਤਰ ਯੂਨੀਵਰਸਿਟੀਆਂ ਤੁਸੀਂ ਦੇਖਣਾ ਕਿ ਉਹ ਜਿਹੜੇ ਸੱਤ ਟੈਸਟ ਆਸਟ੍ਰੇਲੀਅਨ high comission ਨੇ ਐਕਸੈਪਟ ਹੁਣ ਕੀਤੇ ਹੈ, ਸੱਤ ਟੈਸਟ ਵਿੱਚੋਂ ਆਇਲਟਸ ਹੋ ਗਿਆ, ਟੋਫਲ ਹੋ ਗਿਆ, ਪੀਟੀਈ ਹੋ ਗਿਆ, ਲੈਂਗੁਏਜ ਸਰਟ ਹੈ, ਕੈਂਬਰਿਜ ਹੈ, ਇੱਦਾਂ ਦੇ ਸੈਵਨ ਟੈਸਟ ਹਨ ਤੇ ਉਹਦੇ ਵਿੱਚ ਕੋਈ ਮਰਜ਼ੀ ਟੈਸਟ ਬੱਚਾ ਦੇ ਕੇ ਆਪਣੀ ਰਿਕੁਆਇਰਮੈਂਟ ਫੁੱਲਫਿਲ ਕਰ ਸਕਦਾ, ਕਿਉਂਕਿ ਅੰਡਰਗ੍ਰੈਡ ਦੀ ਜਿਹੜੀ ਰਿਕੁਆਇਰਮੈਂਟ ਹੈ ਸਿਕਸ ਬੈਂਡ ਈਚ ਹੈ। ਬਟ ਕਾਲਜਿਸ ਜਿਹੜੇ ਸਿਕਸ ਈਚ ਦੀ ਜਗ੍ਹਾ ਹੋ ਸਕਦਾ Level ਦੋ ਚ ਆਉਣ ਕਰਕੇ ਸਿਕਸ ਬੈਂਡ ਓਵਰਆਲ ਕਰ ਦੇਣ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਕਰ ਦੇਣ, ਕਿਉਂਕਿ ਉਹ ਡਿਪਲੋਮੇ ਵਿੱਚ ਤੇ ਪਹਿਲੇ ਵੀ ਉਹ ਚੱਲ ਰਿਹਾ ਸੀਗਾ ਡੀ ਟੂ ਡੀ, ਹੁਣ ਉਹ ਡਾਇਰੈਕਟ ਹਾਇਰ ਐਜੂਕੇਸ਼ਨ ਵਾਲੇ ਕਾਲਜਿਸ ਇਸ ਚੀਜ਼ ਨੂੰ ਐਕਸੈਪਟ ਕਰ ਸਕਦੇ ਆ। ਅਕੈਡਮਿਕ ਤੇ ਸੇਮ ਹੀ ਹੈ, ਸੱਠ ਪਰਸੈਂਟ ਮਿਨੀਮਮ ਉਹ ਲੈ ਰਹੇ ਆ ਪਲੱਸ ਟੂ ਦਾ। ਗ੍ਰੈਜੂਏਸ਼ਨ ਦਾ ਡਿਪੈਂਡ ਕਰਦਾ ਹੈ, ਲੈਵਲ ਵਨ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਤਾਂ ਪਚਵੰਜਾ ਪਰਸੈਂਟ, Level ਦੋ ਤੋਂ ਪੜ੍ਹੇ ਹੋਏ ਤੇ ਸੱਠ ਪਰਸੈਂਟ, ਲੈਵਲ ਤਿੰਨ ਤੋਂ ਪੜ੍ਹੇ ਹੋਏ ਤੇ ਪੈਂਹਠ ਪਰਸੈਂਟ, ਕਿਉਂਕਿ ਇੰਡੀਅਨ universities ਨੂੰ ਵੀ ਉਹਨਾਂ ਨੇ ਲੈਵਲ ਦਿੱਤੇ ਹੋਏ ਆ। ਤੇ ਦੇਖੋ, ਹਰ ਜਗ੍ਹਾ ਲੈਵਲ ਹੈ, ਉਹਨਾਂ ਦੇ ਆਪ ਦੀ ਯੂਨੀਵਰਸਿਟੀਆਂ ਦੇ ਵੀ ਲੈਵਲ ਹੈ, ਸਾਡੀ ਯੂਨੀਵਰਸਿਟੀਆਂ ਦੇ ਵੀ ਲੈਵਲ ਹੈ ਔਰ ਕੰਟਰੀਜ਼ ਦੇ ਵੀ ਲੈਵਲ ਹੈ। ਹੁਣ ਇੱਥੋਂ ਬੱਚਾ Level two ਦੀ ਯੂਨੀਵਰਸਿਟੀ ਦਾ ਸਮਝੋ ਪੜ੍ਹਿਆ ਹੋਇਆ, Level two ਕੰਟਰੀ ਹੈ ਔਰ Level two ਯੂਨੀਵਰਸਿਟੀ 'ਚ ਉੱਧਰ ਜਾ ਰਿਹਾ ਤੇ ਰਿਸਕ ਰੇਟਿੰਗ ਬਹੁਤ ਘੱਟ ਹੈ, ਔਰ ਲੈਵਲ ਵਨ 'ਚ ਜਾ ਰਿਹਾ ਤਾਂ ਬਿਲਕੁਲ ਹੀ ਨਹੀਂ ਹੈ। ਲੇਕਿਨ ਲੈਵਲ ਵਨ ਵਾਲੇ ਆਪਣਾ ਲੈਵਲ ਵਨ ਦਾ ਉਹ ਖਤਮ ਨਹੀਂ ਕਰਨਗੇ ਕਿ Level two 'ਚ ਆ ਜਾਣ, ਔਰ Level two ਵਾਲੇ ਲੈਵਲ ਥ੍ਰੀ 'ਚ ਨਹੀਂ ਆਉਣਾ ਚਾਹਣਗੇ, ਕਿਉਂਕਿ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਲੈਵਲ ਥ੍ਰੀ ਵਾਲਾ ਕੋਸ਼ਿਸ਼ ਕਰਦਾ ਮੈਂ Level two 'ਚ ਆਵਾਂ, Level two ਵਾਲਾ ਕੋਸ਼ਿਸ਼ ਕਰਦਾ ਮੈਂ ਲੈਵਲ ਵਨ 'ਚ ਜਾਵਾਂ। ਤੇ ਕਿਸੇ ਵੀ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਹੋਣਾ, ਈਜ਼ੀ ਕਰ ਦੇਣਗੇ, ਸਟ੍ਰਿਕਟਨੈਸ ਉਨੀ ਜ਼ਿਆਦਾ ਨਹੀਂ ਰਹੇਗੀ। ਜੇ ਉਹਨਾਂ ਨੂੰ ਪੈਂਤੀ ਲੱਖ ਦੇ ਫੰਡ ਚਾਹੀਦੇ, ਚਾਲੀ ਲੱਖ ਦੇ ਚਾਹੀਦੇ ਆ, ਉਹ ਹੋ ਸਕਦਾ ਜਿਹੜੇ ਤੁਹਾਡੇ ਤੋਂ ਕਈ ਵਾਰ ਕਈ ਯੂਨੀਵਰਸਿਟੀਆਂ ਪ੍ਰੂਫ ਮੰਗਦੀਆਂ ਸੀਗੀਆਂ, ਇਹਦਾ ਸੋਰਸ ਦਿਓ, ਉਹ ਹੁਣ ਨਹੀਂ ਮੰਗਣਗੀਆਂ, ਜਾਂ I T R same year the accept ਨਹੀਂ ਕਰ ਰਹੇ ਸੀਗੇ, ਹੋ ਸਕਦਾ ਹੁਣ ਉਹ ਕਰ ਲੈਣ। ਇੰਨਾ ਕੁ ਲੀਨੀਅੰਸੀ ਹੋਏਗੀ ਕਿ ਕੋਈ ਵੀ ਚੀਜ਼ 'ਚ ਲੀਨੀਅੰਸੀ ਹੁੰਦੀ ਹੈ, ਉਹਨੂੰ ਹੰਡਰਡ ਪਰਸੈਂਟ ਵੇਵ ਆਫ ਨਹੀਂ ਕੀਤਾ ਜਾਂਦਾ। ਜੇ ਹੰਡਰਡ ਪਰਸੈਂਟ ਵੇਵ ਆਫ ਕਿਸੇ ਚੀਜ਼ ਨੂੰ ਕਰਤਾ ਤੇ ਇੰਡੀਆ ਤਿੰਨ ਮਹੀਨੇ 'ਚ ਹੀ ਲੈਵਲ ਥ੍ਰੀ 'ਚ ਚਲਾ ਜਾਏਗਾ ਔਰ ਉਸ ਜਿਹੜੀ ਸਖਤੀ ਹੁਣ ਸੀ ਉਸ ਤੋਂ ਵੀ ਜ਼ਿਆਦਾ ਸਖਤੀ ਹੋ ਜਾਣੀ ਹੈ। ਇਸ ਕਰਕੇ ਕੋਈ ਵੀ ਯੂਨੀਵਰਸਿਟੀ ਇਸ ਚੀਜ਼ ਤੋਂ ਕੰਪਰੋਮਾਈਜ਼ ਨਹੀਂ ਕਰੇਗੀ ਤੇ ਹਰ ਸਟੂਡੈਂਟ ਜਿਹੜਾ ਆਪਣੇ ਆਪ ਨੂੰ ਸਗੋਂ ਹੋਰ ਜ਼ਿਆਦਾ ਵਧੀਆ ਪ੍ਰੀਪੇਅਰ ਕਰੇ ਹਰ ਚੀਜ਼ ਵਿੱਚ ਕਿ ਜਿਸ ਤੋਂ ਉਹਨੂੰ ਵਧੀਆ ਤੋਂ ਵਧੀਆ ਯੂਨੀਵਰਸਿਟੀ ਮਿਲ ਸਕੇ, ਕਿਉਂਕਿ ਹੁਣ ਉਹ ਥੋੜ੍ਹਾ ਈਜ਼ੀ ਕਰ ਦੇਣਗੇ ਆਪਣੇ ਆਪ ਨੂੰ। ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਹੈ, ਬੱਚਾ ਇਹ ਸੋਚ ਕੇ ਜਾਂਦਾ ਕਿ ਮੈਂ ਉੱਥੇ ਪਹੁੰਚਾ ਤੇ ਸਹੀ, ਫਿਰ ਮੈਂ ਚੇਂਜ ਕਰ ਲੂੰਗਾ। ਉਹ ਜਿਹੜੀ ਮੈਂਟਲਿਟੀ ਉਹ ਵੀ ਬਹੁਤ ਗਲਤ ਹੈ। ਤੁਸੀਂ ਪਹਿਲੇ ਹੀ ਉਹ ਯੂਨੀਵਰਸਿਟੀ 'ਚ ਜਾਓਗੇ, ਤੁਹਾਨੂੰ ਚੇਂਜ ਹੀ ਨਾ ਕਰਨੀ ਪਏ ਕਿਸੇ ਵੀ ਹਿਸਾਬ ਤੋਂ। ਤੇ ਜੇ ਆਪਾਂ ਆਪਣੇ ਆਪ ਨੂੰ ਠੀਕ ਰੱਖਾਂਗੇ ਤੇ ਨੈਚੁਰਲ ਉਹਨਾਂ ਨੇ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਲੈਵਲ ਵਨ 'ਚ ਵੀ ਲਿਆ ਦੇਣਾ।
ਚਲੋ, ਬਹੁਤ ਬਹੁਤ ਧੰਨਵਾਦ। ਸੋ ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਵੀਨਾ ਗੋਇਲ ਮੈਮ ਨੇ ਸਾਂਝੀ ਕੀਤੀ ਹੈ। ਸੋ ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਜ਼ਰੂਰ ਫੈਸਲਾ ਕਰਨ ਤੋਂ ਪਹਿਲਾਂ ਵੀਨਾ ਮੈਮ ਨਾਲ ਗੱਲ ਕਰਨ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ। Thank you so much.
Thank you.